ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਣੀ ਵੀਡੀਓ ਹੈਗੀ ਆ ਪਿੰਡ ਕਮਾਲਪੁਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਪੈਂਦੀ ਹੈ। ਨਜ਼ਦੀਕ ਇਹਨਾਂ ਨੂੰ ਸਵਾਜਪੁਰ ਅੱਡਾ ਲੱਗਦਾ ਜੀ। ਤੇ ਇੱਕੋ ਝੋਟੀ ਸੇਲ ਆ ਵੀਰਾਂ ਦੀ, ਕੋਈ ਵਪਾਰ ਨਹੀਂ ਕਰਦੇ। ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ ਜੇ?
ਮਾ ਵਧੀਆ, ਹੋਰ ਸੁਣਾਓ ਜੀ?
ਬਸ ਵਧੀਆ ਵੀਰ ਜੀ।
ਚਲੋ ਇੱਕੋ ਝੋਟੀ ਸੇਲ ਹੈ ਜੀ ਬਸ।
ਹਾਂ, ਇੱਕੋ ਝੋਟੀ ਆ ਘਰੇਲੂ, ਨਾਲ ਇੱਕ ਗਾਂ ਹੈ ਘਰੇਲੂ, ਇਹਨਾਂ ਦੇ ਘਰ ਘਰ ਦੇ ਡੰਗਰ ਦੋਨੇ।
ਠੀਕ ਹੈ ਠੀਕ ਹੈ, ਚਲੋ ਦੱਸੋ ਜੀ ਫਿਰ।
ਹਾਂਜੀ, ਚਲੋ ਇਹ ਵੀਰ ਜੀ ਦੂਜੇ ਸੂਏ ਸੂਣਾ ਜੇ, ਤੇ ਪਹਿਲੇ ਸੂਏ ਆਪਾਂ ਲਈ ਸੀ, ਪਹਿਲੇ ਸੂਏ ਦੁੱਧ ਨੇ ਦਿੱਤਾ ਚੌਦਾਂ ਤੋਂ ਪੰਦਰਾਂ ਕਿਲੋ।
ਹਾਂਜੀ ਅੱਛਾ ਠੀਕ ਆ,
ਤਿਆਰ ਕੀ ਮੰਨ ਲਓ ਪਲੀ ਪੁਲੀ ਚੰਗੀ ਆ, ਦੁੱਧ ਦਊ ਸਤਾਰਾਂ ਲੀਟਰ ਹੀ।
ਅੱਜ ਸਤਾਰਾਂ, ਠੀਕ ਆ।
ਹਾਂ, ਅਜੇ ਦਿਨ ਇਹਦੇ ਚਾਰ ਪੰਜ ਰਹਿੰਦੇ ਆ, ਲੈ ਜਣੇ ਜੇ ਵੇਖੋ।
ਲੈ ਲੈ ਜੂ ਚਾਰ ਪੰਜ।
ਬਾਕੀ ਬਾਂਦੀ ਬੁੰਦੀ ਬਹੁਤ ਜ਼ਿਆਦੀ ਆ।
ਬਸ। ਤੇ ਖੁੱਲੀ ਵੀਰ ਜੀ ਚੰਗੀ ਬਣੂ ਬਾਜੀ ਫਿਰ ਤਾਂ ਹੈ।
ਖੋਲੀਆਂ ਪੀ। ਹਾਂ, ਬਣੀ ਬਾਕੀ ਵੇਖੋ ਰਾਈ ਬਾਈ ਬੜੀ, ਮੈਂ ਮੰਨ ਲਓ ਵੱਡੀ ਆ।
ਹਾਂ ਬਿਲਕੁਲ ਜੀ।
ਹਾਂ, ਪਹਿਲੇ ਸੂਏ ਚੰਗਾ ਦੁੱਧ ਦਿੱਤਾ, ਮੰਨ ਲਓ ਚੌਦਾਂ ਪੰਦਰਾਂ ਲੀਟਰ ਐ ਖੁੱਲਾ ਹਵਾਨਾ, ਵੱਡੀ ਪੂਰੀ।
ਹਾਂ ਦੇਖੋ ਜੀ, ਪੂਰੀ ਭਾਰੀ ਝੋਟੀ, ਵੱਡੀ ਝੋਟੀ ਪੂਰੀ ਨਾਲੇ। ਆਹ ਦੇਖੋ ਐਨ ਥਾਂ ਤੁਹਾਨੂੰ ਓਕੇ ਹੈ ਜੀ।
ਓਕੇ, ਸਾਹ ਚੌਂ ਚੰਨ ਪੂਰੀ।
ਠੀਕ ਹੈ, ਆ ਜਾਓ ਭਾਜੀ, ਆ ਜਾਓ, ਆ ਜਾਓ। ਮੈਂ ਲੈ ਚੱਲਾਂ ਗਾਂ। ਟਿਕਟ ਟੁਕਟ ਲੈ ਮਾਲੀ ਭਰਾਈ।
ਨਹੀਂ ਨਹੀਂ, ਟੀਕਿਆਂ ਤੋਂ ਬਣੇ।
ਠੀਕ ਹੈ ਬੋਲ।
ਹਾਂਜੀ,
ਹਾਂਜੀ
ਮੁੱਲ ਵੀਰ ਜੀ ਭਾਵੇਂ ਡੇਢ ਕਰੀਏ ਭਾਵੇਂ ਪੰਤਾਲੀ ਕਰੀਏ, ਚਾਲੀ ਚ ਮਾਨਦਾਨ ਕਰਾਂਗੇ, ਇੱਕ ਚਾਲੀ ਚੋਂ ਦੋ ਹਜ਼ਾਰ ਛੱਡ ਦਾਂਗੇ ਬਸ, ਜ਼ਿਆਦਾ ਨਹੀਂ, ਕਿਉਂਕਿ ਝੋਟੀ ਬਹੁਤ ਚੰਗੇ ਰਿਕਾਰਡ ਵਾਲੀ ਆ, ਆਪ ਬੜੀ ਮਹਿੰਗੀ ਲਈ ਪਹਿਲੇ ਸੂਏ।
ਇੱਕੋ ਹੀ ਗੱਲ ਆ। ਕਿੰਨਾ ਬਸ? ਚਲੋ ਠੀਕ ਆ ਠੀਕ ਆ, ਕੋਈ ਆ ਜਾਓ ਉਧਰ ਆ ਜਾਓ।
ਹਾਂਜੀ
ਆ ਗਾਂ ਜੀ, ਇਹ ਗੱਭਣਾ।
ਹਾਂਜੀ, ਇਹ ਗਾਂ। ਹਾਂਜੀ, ਗੱਭਣ ਦੂਜੇ ਸੂਏ, ਇਹ ਵੀ ਸੱਤ ਅੱਠ ਦਿਨ ਲੈ ਜੂਗੀ।
ਅੱਛਾ ਇਹ ਕਿੰਨਾ ਟਾਈਮ ਲਊ? ਸੱਤ ਅੱਠ ਦਿਨ ਲੈ ਜਾਓ ਹਨਾ।
ਹਾਂਜੀ, ਸਾਹੀਵਾਲ ਜਰਸੀ ਕ੍ਰੋਸ ਆ, ਬਾਕੀ ਠੰਡੀ ਠੰਡੀ ਚੰਗੀ ਦੇਖੋ।
ਠੀਕ ਆ, ਇਹ ਇਹ ਵੀ ਖੋਲੋ ਫਿਰ।
ਬੋਲਿਆ
ਨਿਆਣਾ ਦਾ ਪਾਣਾ ਹੀ ਪਊ ਹਨਾ ਜੀ।
ਆਹ ਪਾਉਣਾ।
ਹਾਂ ਰੱਸੀ ਲਾਣੀ ਪਾਣੀ ਪਊ, ਤੋਰ ਤੋਰ ਲਓ ਹੁਣ।
ਹਾਂ, ਬਾਕੀ ਇਹ ਨਾ ਵੱਡੀ ਹੈ, ਕੱਦ ਕਾਠ ਚੰਗਾ।
ਇਹ ਦੁੱਧ ਕਿੰਨਾ ਕਰੂ ਫਿਰ ਬਾਜੀ?
ਦੁੱਧ ਬਈ ਪਹਿਲੇ ਸੂਏ ਨੇ ਬਾਰਾਂ ਤੇਰਾਂ ਕਿਲੋ।
ਬਾਰਾਂ। ਆ ਜਾਓ ਵੀਰ ਜੀ, ਆ ਜਾਓ। ਹਾਂਜੀ
ਮੁੱਲ ਵੀਰ ਜੀ ਪੰਤਾਲੀ ਹਜ਼ਾਰ ਕਰਦੇ, ਬਿਆਲੀ ਹਜ਼ਾਰ ਦੀ ਦੇ ਦਾਂਗੇ, ਹੋਰ ਹਜ਼ਾਰ ਛੱਡ ਦਾਂ, ਇਕਤਾਲੀ ਦੇ ਦਾਂਗੇ, ਇਕਤਾਲੀ ਦੇ ਦਾਂਗੇ।
ਚਾਲੀ ਹਜ਼ਾਰ ਦੇ ਜ਼ਿਆਦੇ ਨਹੀਂ, ਮੈਂ ਲੈਣਾ ਕੀ ਵੇਖਣਾ।
ਬਾਕੀ ਤੁਸੀਂ ਵੇਖ ਲਓ ਜਿੰਨੇ ਆਖੋਗੇ, ਪੂਰੇ ਚਾਲੀ ਦੇ ਦਾਂਗੇ।
ਚਲੋ ਘਰ ਦੇ ਮੌਕੇ ਮੌਕੇ ਹੋਰ ਮਾਨਤਾ।
ਠੀਕ ਹੈ, ਠੀਕ ਹੈ।
ਦੇਖੋ ਜੀ ਦੋ ਪਸ਼ੂ ਸੇਲ ਵੀ ਇਹਨਾਂ ਕੋਲ। ਬਾਕੀ ਮੇਰਾ ਵੀਰ ਇੱਥੇ ਆਓ, ਚੈੱਕ ਕਰਕੇ ਲੈ ਜਾਓ ਯਾਰ। ਪੂਰਾ ਦੱਸ ਲਾਣਾ ਬਾਈ ਜੀ।
ਹਾਂ, ਬਾਕੀ ਬਈ ਮੈਂ ਬਹੁਤ ਚੰਗੀ ਮੰਨ ਲਓ ਰਿਕਾਰਡ ਵਾਲੀ ਆ।
ਆ ਤੁਸ ਨਹੀਂ ਮੈਂ ਮੈਂ ਨਾ ਚੰਗੀ, ਮੈਂ ਚੰਗੀ ਨਹੀਂ ਬਲੇ ਨਹੀਂ, ਮੈਂ ਵੱਡੀ ਆ।
ਵੇਖੋ ਛੋਟੇ ਹਾਥੀ 'ਚ ਆਉਣ ਵਾਲੀ ਮੈਂ ਨਹੀਂ ਕਿ ਮੰਨ ਲਓ ਬਲੈਰੋ ਗੱਡੀ ਜਾਊਗੀ, ਮੰਨ ਲਓ ਛੋਟੇ ਹਾਥੀ 'ਚ ਨਹੀਂ ਹੋਣੀ ਮੈਂ ਇਹ।
ਹਾਂਜੀ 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 ਨਹੀਂ ਬਿਲਕੁਲ ਬਿਲਕੁਲ। ਚਲੋ ਵੀਰ ਜੀ ਨੰਬਰ ਬੋਲ ਦਿਓ ਆਪਣਾ
ਨੰਬਰ ਸਤਾਨਵੇਂ ਸੱਤ ਨੜਿਨਵੇਂ ਚੌਦਾਂ ਦੋ ਇਕਵੰਜਾ, ਸਤਾਨਵੇਂ ਸੱਤ ਨੜਿਨਵੇਂ ਚੌਦਾਂ ਦੋ ਇਕਵੰਜਾ, ਪਿੰਡ ਕਮਾਲਪੁਰ, ਤਹਿਸੀਲ ਦੇ ਜ਼ਿਲ੍ਹਾ ਤਰਨਤਾਰਨ।
ਇੱਕ ਫਿਰ ਬੋਲੋ। ਠੀਕ ਆ, ਪਿੰਡ ਕਮਾਲਪੁਰ। ਸਤਿ ਸ਼੍ਰੀ ਅਕਾਲ।